ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਇੱਕ ਨਵੀਂ ਤੇ ਸੱਚੀ ਘਟਨਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਇੱਕ ਵਾਰ ਫੇਰ ਤੋਂ ਸੇਮ ਜਿਵੇਂ ਰੁਪਿੰਦਰ ਕੌਰ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਕਤਲ ਕਰਵਾਇਆ ਸੀਗਾ, ਬਿਲਕੁਲ ਸੇਮ ਐਸੇ ਤਰ੍ਹਾਂ ਦੀ ਇੱਕ ਘਟਨਾ ਅੱਜ ਹੋਰ ਸਾਹਮਣੇ ਆਈ ਹੈ। ਇਸ ਵਾਰ ਇਹ ਘਟਨਾ ਆਪਣੇ ਪੰਜਾਬ ਦੇ ਵਿੱਚ ਨਹੀਂ ਵਾਪਰੀ, ਇਹ ਘਟਨਾ ਅਮਰੀਕਾ ਦੇ ਵਿੱਚ ਵਾਪਰੀ ਹੈ, ਜਿੱਥੇ ਇਹ 47 ਸਾਲ ਦੀ ਜਤਿੰਦਰ ਕੌਰ ਪੁਰੇਵਾਲ ਨੇ ਆਪਣੇ ਹੀ ਪਤੀ ਦਾ ਕਤਲ ਕਰਵਾਇਆ ਸੀ ਆਪਣੇ ਆਸ਼ਿਕ ਦੇ ਹੱਥੋਂ। ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਘਟਨਾ 1 ਸਾਲ ਪੁਰਾਣੀ ਹੈ। 1 ਸਾਲ ਪਹਿਲਾਂ ਇਹ ਕਤਲ ਹੋਇਆ ਸੀ, ਜਿਹੜਾ ਕਿ ਇਸ ਔਰਤ ਨੇ ਆਪਣੇ ਐਕਸ ਹਸਬੈਂਡ ਦਾ ਕਰਾਇਆ ਸੀ ਆਪਣੇ ਆਸ਼ਿਕ ਜਸਵਿੰਦਰ ਸਿੰਘ ਢਿੱਲੋਂ ਤੋਂ। ਸੋ ਤੁਹਾਨੂੰ ਦੱਸ ਦਈਏ ਕਿ ਸ਼ਾਇਦ ਇਹ ਨਿਊਜ਼ ਤੁਸੀਂ ਵੀ ਦੇਖੀ ਹੋਊਗੀ। ਅਮਰੀਕਾ ਦੇ ਵਿੱਚ ਜਿੰਨੇ ਵੀ ਲੋਕ ਟਰੱਕਿੰਗ ਇੰਡਸਟਰੀ ਦੇ ਨਾਲ ਸੰਬੰਧਿਤ ਨੇ, ਉਹਨਾਂ ਨੇ ਇਹ ਖਬਰ ਜ਼ਰੂਰ ਸੁਣੀ ਹੋਣੀ ਹੈ। ਇਹ ਖਬਰ ਆਈ ਸੀ ਕਿ I-80 ਦੇ ਉੱਤੇ ਇੱਕ ਟਰੱਕ ਮਿਲਿਆ ਸੀ। ਟਰੱਕ ਦੇ ਕੈਬਿਨ ਦੇ ਵਿੱਚ ਇੱਕ ਲਾਸ਼ ਪਈ ਸੀ। ਲਾਸ਼ ਦੇ ਗਰਦਨ ਦੇ ਉੱਤੇ ਸੱਟਾਂ ਦੇ ਨਿਸ਼ਾਨ ਸੀ, ਹੱਥਾਂ ਦੇ ਉੱਤੇ ਵੀ ਸੱਟਾਂ ਦੇ ਨਿਸ਼ਾਨ ਸੀ, ਹੱਥਾਂ ਨੂੰ ਕੇਬਲ ਟਾਈ ਦੇ ਨਾਲ ਬੰਨਿਆ ਹੋਇਆ ਸੀ ਤੇ ਲੱਤਾਂ ਦੇ ਉੱਤੇ ਵੀ ਕਾਫੀ ਸੱਟਾਂ ਵੱਜੀਆਂ ਹੋਈਆਂ ਸੀ। ਸੋ ਸਾਰਿਆਂ ਨੂੰ ਪਤਾ ਲੱਗਿਆ ਸੀ ਕਿ ਪਹਿਲਾਂ ਤਾਂ ਇਹਨੂੰ ਇੱਕ ਐਕਸੀਡੈਂਟ ਬਣਾਉਣ ਦੀ ਜਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਫਿਰ ਜਦੋਂ ਪੁਲਿਸ ਵਾਲਿਆਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਤਾਂ ਉਹਨਾਂ ਨੂੰ ਇਹ ਕਲੀਅਰ ਹੋ ਗਿਆ ਸੀ ਕਿ ਇਹ ਕੋਈ ਐਕਸੀਡੈਂਟ ਨਹੀਂ, ਇਹ ਇੱਕ ਪਲੈਨਡ ਮਰਡਰ ਹੈ। ਪੁਲਿਸ ਵਾਲਿਆਂ ਨੇ ਇਸ ਕੇਸ ਦੇ ਵਿੱਚ ਜਦ ਇਨਵੈਸਟੀਗੇਸ਼ਨ ਕੀਤੀ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਸੀਸੀਟੀਵੀ ਕੈਮਰੇ ਖੰਗਾਲੇ। ਕੈਮਰਿਆਂ ਦੀ ਫੁਟੇਜ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਇਹ ਟਰੱਕ ਜਿੱਥੋਂ ਸਟਾਰਟ ਹੋਇਆ, ਉੱਥੋਂ ਲੈ ਕੇ ਇਸ ਟਰੱਕ ਦਾ ਇੱਕ ਚਿੱਟੇ ਰੰਗ ਦੀ ਮਰਸਡੀ ਕਾਰ ਪਿੱਛਾ ਕਰ ਰਹੀ ਸੀ ਤੇ ਇਹ ਚਿੱਟੇ ਰੰਗ ਦੀ ਮਰਸਡੀ ਕਾਰ ਕੋਈ ਹੋਰ ਨਹੀਂ ਚਲਾ ਰਿਹਾ ਸੀ, ਇਹ ਜਸਵਿੰਦਰ ਸਿੰਘ ਢਿੱਲੋਂ ਚਲਾ ਰਿਹਾ ਸੀ, ਜੋ ਜਤਿੰਦਰ ਕੌਰ ਪੁਰੇਵਾਲ ਦਾ ਆਸ਼ਿਕ ਸੀ, ਜਿਸ ਨੇ ਇਹ ਮਰਡਰ ਕੀਤਾ ਸੀ। ਕੈਮਰੇ ਦੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਇਹ ਟਰੱਕ ਆਪਣੇ ਰਸਤੇ ਦੇ ਵਿੱਚ ਜਿੱਥੇ ਵੀ ਰੁਕਦਾ ਸੀ, ਚਾਹੇ ਉਹ ਗੈਸ ਸਟੇਸ਼ਨ ਹੋਵੇ, ਚਾਹੇ ਕੋਈ ਹੋਰ ਜਗ੍ਹਾ ਹੋਵੇ, ਟਰੱਕ ਦੇ ਰੁਕਣ ਤੋਂ 1-2 ਮਿੰਟ ਬਾਅਦ ਹੀ ਇਹ ਚਿੱਟੇ ਰੰਗ ਦੀ ਮਰਸੀਡੀਜ਼ ਕਾਰ ਉੱਥੇ ਪਹੁੰਚ ਜਾਂਦੀ ਸੀ। ਇਸ ਮਰਡਰ ਤੋਂ ਬਾਅਦ ਤੇ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਇਸ ਜਸਵਿੰਦਰ ਸਿੰਘ ਢਿੱਲੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਪੁਲਿਸ ਵਾਲਿਆਂ ਨੂੰ ਹਜੇ ਵੀ ਇੱਥੇ ਲੱਗਦਾ ਸੀ ਕਿ ਕਿਤੇ ਨਾ ਕਿਤੇ ਇਹਦੇ ਪਿੱਛੇ ਜੋ ਮਾਸਟਰਮਾਈਂਡ ਹੈ, ਉਹ ਕੋਈ ਹੋਰ ਹੈ। ਸੋ ਹੌਲੀ ਹੌਲੀ ਇਸ ਕੇਸ ਦੇ ਵਿੱਚ ਇਨਕੁਆਇਰੀ ਹੁੰਦੀ ਗਈ, ਅੱਗੇ ਤੋਂ ਅੱਗੇ ਗੱਲਾਂ ਦਾ ਪਤਾ ਚੱਲਦਾ ਗਿਆ। ਹੁਣ ਜਦੋਂ ਜਸਵਿੰਦਰ ਢਿੱਲੋਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਫਿਰ ਉਹ ਜੇਲ੍ਹ ਦੇ ਵਿੱਚ ਬੰਦ ਸੀ। ਇੱਧਰ ਪੁਲਿਸ ਵਾਲੇ ਵੀ ਇਸ ਕੇਸ ਤੇ ਨਿਗਾਹ ਰੱਖ ਰਹੇ ਸੀ। ਤਾਂ ਉਹ 12 ਦਿਨਾਂ ਦੇ ਵਿੱਚ ਜਸਵਿੰਦਰ ਨੇ 34 ਕਾਲਾਂ ਕੀਤੀਆਂ। ਹੁਣ ਜਿਵੇਂ ਆਪਾਂ ਨੂੰ ਪਤਾ ਆ ਕਿ ਜੇਲ੍ਹ ਦੇ ਵਿੱਚੋਂ ਬੰਦਾ ਫੋਨ ਕਾਲ ਕਰ ਸਕਦਾ ਆ, ਤਾਂ ਉਹਨੇ 12 ਦਿਨਾਂ ਦੇ ਵਿੱਚ 34 ਕਾਲਾਂ ਦੇ ਉੱਤੇ ਗੱਲ ਕੀਤੀ। ਇਹ ਜੋ 34 ਕਾਲਾਂ ਸੀ, ਇਹ ਜਤਿੰਦਰ ਕੌਰ ਪੁਰੇਵਾਲ ਵੱਲੋਂ ਕੀਤੀਆਂ ਗਈਆਂ ਸੀ ਜਸਵਿੰਦਰ ਢਿੱਲੋਂ ਨੂੰ। ਜੇਲ੍ਹ ਵਿੱਚੋਂ ਕਾਲ ਤੇ ਜਿਹੜੀ ਇਹ ਗੱਲ ਕਰਦੇ ਸੀ, ਪੁਲਿਸ ਵਾਲੇ ਇਹਨਾਂ ਦੀ ਗੱਲਬਾਤ ਤੇ ਵੀ ਨਿਗਾਹ ਰੱਖਦੇ ਸੀ। ਇਹ ਕਾਲਾਂ ਰਿਕਾਰਡ ਹੋ ਰਹੀਆਂ ਸੀ। ਜਤਿੰਦਰ ਕੌਰ ਪੁਰੇਵਾਲ ਤੇ ਜਸਵਿੰਦਰ ਢਿੱਲੋਂ ਦੀ ਜਿਹੜੀ ਗੱਲਬਾਤ ਹੋਈ ਸੀ, ਜਦੋਂ ਪੁਲਿਸ ਵਾਲਿਆਂ ਨੇ ਸੁਣੀ ਤਾਂ ਉਹਨਾਂ ਨੂੰ ਵੀ ਇੱਥੇ ਇਹੀ ਲੱਗਿਆ ਕਿ ਇਹ ਕੋਈ ਨਾਰਮਲ ਗੱਲ ਨਹੀਂ ਹੈਗੀ, ਇਹ ਇਦਾਂ ਲੱਗ ਰਿਹਾ ਆ ਕਿ ਇੱਕ ਪ੍ਰੇਮੀ ਜੋੜਾ ਆਪਸ ਦੇ ਵਿੱਚ ਗੱਲ ਕਰ ਰਿਹਾ ਹੈ। ਸੋ ਪੁਲਿਸ ਆਪਣੀ ਇਨਕੁਆਇਰੀ ਦੇ ਵਿੱਚ ਲੱਗੀ ਹੋਈ ਸੀ ਤੇ ਪੁਲਿਸ ਵਾਲਿਆਂ ਵੱਲੋਂ ਜਦੋਂ ਢਿੱਲੋਂ ਦੇ ਘਰ ਛਾਪੇਮਾਰੀ ਕੀਤੀ ਗਈ ਸੀ, ਤਾਂ ਫਿਰ ਢਿੱਲੋਂ ਦੇ ਘਰੋਂ ਉਹਨਾਂ ਨੂੰ ਇੱਕ ਮੋਬਾਈਲ ਫੋਨ ਬਰਾਮਦ ਹੋਇਆ ਸੀ, ਜਿਹਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਇਹਨਾਂ ਦੀ ਚੈਟਿੰਗ ਬਰਾਮਦ ਹੋਈ ਤੇ ਇਹਨਾਂ ਦੀਆਂ ਫੋਟੋਆਂ ਬਰਾਮਦ ਹੋਈਆਂ 4 ਦਿਨ ਪਹਿਲਾਂ ਦੀਆਂ। ਸੋ ਫੇਰ ਪੁਲਿਸ ਵਾਲਿਆਂ ਨੂੰ ਪਤਾ ਚੱਲਿਆ ਕਿ ਅਸਲ ਮਾਸਟਰਮਾਈਂਡ ਢਿੱਲੋਂ ਨਹੀਂ, ਢਿੱਲੋਂ ਤਾਂ ਬਸ ਇੱਕ ਮੋਹਰਾ ਆ, ਜੋ ਆਸ਼ਿਕ ਹੈ ਜਤਿੰਦਰ ਕੌਰ ਪੁਰੇਵਾਲ ਦਾ। ਜਤਿੰਦਰ ਕੌਰ ਪੁਰੇਵਾਲ ਨੇ ਆਪਣੇ ਆਸ਼ਿਕ ਨੂੰ ਵਰਤ ਕੇ ਆਪਣੇ ਪਤੀ ਨੂੰ ਖਤਮ ਕੀਤਾ ਆ। ਹੁਣ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਪੰਜਾਬ ਦੇ ਫਰੀਦਕੋਟ ਵਾਲੀ ਘਟਨਾ ਵਾਪਰੀ ਸੀ, ਤਾਂ ਲੋਕ ਇਹੀ ਕਹਿ ਰਹੇ ਸੀ ਕਿ ਜੇਕਰ ਤੈਨੂੰ ਮੁੰਡਾ ਪਸੰਦ ਨਹੀਂ ਸੀ ਤਾਂ ਤੂੰ ਉਹਨੂੰ ਛੱਡ ਕੇ ਚਲੀ ਜਾਂਦੀ, ਜਿੱਥੇ ਖੇਹ ਖਾਣੀ ਸੀ ਖਾ ਲੈਂਦੀ, ਪਰ ਤੂੰ ਮਾਪਿਆਂ ਦਾ ਇਕਲੌਤਾ ਤੇ ਸਾਊ ਪੁੱਤ ਨਾ ਮਰਾਉਂਦੀ। ਪਰ ਇਹ ਜਿਹੜੀ ਅਮਰੀਕਾ 'ਚ ਘਟਨਾ ਹੋਈ ਹੈ, ਇਹ ਉਸ ਤੋਂ ਵੀ ਉਲਟ ਹੈ। ਇਹ ਜਿਹੜੀ ਜਤਿੰਦਰ ਕੌਰ ਪੁਰੇਵਾਲ ਸੀ, ਇਹਦਾ ਆਪਣੇ ਇਸ ਪਤੀ ਦੇ ਨਾਲੋਂ ਡਾਈਵੋਰਸ ਹੋ ਚੁੱਕਿਆ ਸੀ। ਇਹਨੇ ਹੋਰ ਵਿਆਹ ਵੀ ਕਰਾ ਲਿਆ ਸੀ। ਹੋਰ ਵਿਆਹ ਕਰਾ ਕੇ ਵੀ ਇਹਨੇ ਇੱਕ ਆਸ਼ਿਕ ਬਣਾਇਆ ਹੋਇਆ ਸੀ। ਸੋ ਤੁਸੀਂ ਦੇਖ ਲਓ, ਇਹ ਜਿਹੜੀ ਗੰਦੀ ਆਦਤ ਹੈ, ਇਹ ਵਿਆਹ ਕਰਾਉਣ ਨਾਲ ਜਾਂ ਫਿਰ ਇੱਕ ਦੂਜੇ ਨੂੰ ਛੱਡਣ ਛਡਾਉਣ ਦੇ ਨਾਲ ਨਹੀਂ ਜਾਂਦੀ। ਜਿਵੇਂ ਆਪਾਂ ਅਕਸਰ ਸੁਣਦੇ ਹਾਂ, ਸਿਆਣੇ ਕਹਿੰਦੇ ਨੇ, ਆਪਣੇ ਕਹਾਵਤ ਹੈ ਕਿ ਜਿਹਨੂੰ ਥਾਂ ਥਾਂ ਮੂੰਹ ਮਾਰਨ ਦੀ ਆਦਤ ਪੈ ਜਾਵੇ, ਉਹ ਫਿਰ ਕਿੱਥੇ ਇੱਕ ਜਗ੍ਹਾ ਰੁਕਦੀ ਹੈ? ਉਹ ਫਿਰ ਘਰਾਂ ਦੇ ਘਰ ਬਰਬਾਦ ਕਰ ਦਿੰਦੀ ਹੈ। ਸੋ ਇਸ ਔਰਤ ਨੇ ਵੀ ਉਹੀ ਗੱਲ ਕੀਤੀ। ਇਸ ਜਤਿੰਦਰ ਕੌਰ ਨੇ ਆਪਣੇ ਪੰਜਾਬ ਵਾਲੇ ਰੁਪਿੰਦਰ ਕੌਰ ਦੇ ਕੇਸ ਦੀ ਫੇਰ ਯਾਦ ਦਿਵਾਤੀ। ਇਹ ਜਿਹੜਾ ਕਤਲ ਹੋਇਆ ਸੀ, 1 ਸਾਲ ਪਹਿਲਾਂ ਹੋਇਆ ਸੀ। ਪੁਲਿਸ ਇਸ ਕੇਸ ਦੇ ਵਿੱਚ ਲੱਗੀ ਹੋਈ ਸੀ। ਉਹ ਤਫਤੀਸ਼ ਕਰਦੀ ਕਰਦੀ, ਤਹਿਕੀਕਾਤ ਕਰਦੀ ਕਰਦੀ ਉਹ ਅਸਲ ਮਾਸਟਰਮਾਈਂਡ ਤੱਕ ਜਾ ਪਹੁੰਚੀ ਤੇ ਇਸ ਜਤਿੰਦਰ ਕੌਰ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਕਿਉਂਕਿ ਪੁਲਿਸ ਵਾਲਿਆਂ ਦੇ ਕੋਲ ਉਸ ਸਮੇਂ ਕੋਈ ਪੁਖਤਾ ਸਬੂਤ ਨਹੀਂ ਸੀ। ਪੁਲਿਸ ਵਾਲਿਆਂ ਨੂੰ ਸ਼ੱਕ ਤਾਂ ਉਸ ਸਮੇਂ ਵੀ ਇਹਦੇ ਉੱਤੇ ਹੋ ਗਿਆ ਸੀ, ਪਰ ਉਹਨਾਂ ਕੋਈ ਪੱਕਾ ਸਬੂਤ ਨਹੀਂ ਸੀ ਕਿ ਉਹ ਇਹਨੂੰ ਗ੍ਰਿਫਤਾਰ ਕਰ ਸਕਣ। ਸੋ ਪੁਲਿਸ ਵਾਲੇ ਇਸ ਕੇਸ ਦੇ ਵਿੱਚ ਹੌਲੀ-ਹੌਲੀ ਆਪਣੀ ਕੜੀ ਦਰ ਕੜੀ ਨੂੰ ਜੋੜਦੇ ਗਏ। ਉਹਨਾਂ ਨੇ ਇਹ ਵੀ ਚੈੱਕ ਕੀਤਾ ਕਿ ਉਸ ਦਿਨ ਜੋ ਉਹ ਮਰਸੀਡੀਜ਼ ਕਾਰ ਸੀ, ਉਹਦੇ ਵਿੱਚ ਜਸਵਿੰਦਰ ਢਿੱਲੋਂ ਸਵਾਰ ਸੀ ਤੇ ਉਸ ਸਮੇਂ ਜੋ ਇਹ ਜਤਿੰਦਰ ਕੌਰ ਪੁਰੇਵਾਲ ਸੀ, ਇਹਦੀ ਲਗਾਤਾਰ ਫੋਨ ਦੇ ਉੱਤੇ ਗੱਲਬਾਤ ਚੱਲ ਰਹੀ ਸੀ ਤੇ ਫੋਨ ਦੇ ਉੱਤੇ ਇਹਨਾਂ ਦੀ ਵੀਡੀਓ ਕਾਲ ਵੀ ਹੋਈ ਹੋਈ ਸੀ। ਇਹ ਜਤਿੰਦਰ ਕੌਰ ਪੁਰੇਵਾਲ ਤੇ ਜਿਹਨੇ ਉਹ ਕਤਲ ਕੀਤਾ ਸੀ ਜਸਵਿੰਦਰ ਸਿੰਘ ਢਿੱਲੋਂ, ਉਸ ਸਮੇਂ ਇਹਨਾਂ ਦੋਨਾਂ ਦੀ 6 ਘੰਟੇ ਲਗਾਤਾਰ ਗੱਲਬਾਤ ਹੋਈ ਗਈ। ਜ਼ਿਆਦਾਤਰ ਗੱਲ ਇਹਨਾਂ ਦੀ ਵੀਡੀਓ ਕਾਲ ਤੇ ਹੋਈ। ਸੋ ਇਦਾਂ ਦੇ ਸੁਰਾਗ ਮਿਲਦੇ ਮਿਲਦੇ, ਕੜੀ ਨਾਲ ਕੜੀ ਜੋੜਦੇ ਜੋੜਦੇ ਜੋ ਪੁਲਿਸ ਵਾਲੇ ਸੀ, ਉਹ ਇਸ ਜਤਿੰਦਰ ਕੌਰ ਤੱਕ ਪਹੁੰਚ ਗਏ ਤੇ ਹੁਣ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਜਿੱਦਾਂ ਹੀ ਇਹ ਖਬਰ ਬਾਹਰ ਆਈ ਤਾਂ ਸਾਰੇ ਪਾਸੇ ਹਾਹਾਕਾਰ ਮੱਚ ਗਈ ਕਿ ਇੱਕ ਪੰਜਾਬੀ ਔਰਤ ਨੇ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ ਆਪਣੇ ਆਸ਼ਿਕ ਦੇ ਹੱਥੋਂ। ਜਿਵੇਂ ਤੁਹਾਨੂੰ ਪਤਾ ਆ ਕਿ ਆਪਣੇ ਪੰਜਾਬ ਦੇ ਵਿੱਚ ਕੁਝ ਦਿਨ ਪਹਿਲਾਂ ਇਹੋ ਜਿਹਾ ਕਾਂਡ ਹੋ ਕੇ ਹਟਿਆ ਆ, ਜਿਹਨੇ ਸਾਰੇ ਪੰਜਾਬ ਨੂੰ ਸੋਚਾਂ ਵਿੱਚ ਪਾ ਕੇ ਰੱਖਤਾ ਸੀਗਾ ਕਿ ਜਿਹੜਾ ਸਭ ਤੋਂ ਪਵਿੱਤਰ ਰਿਸ਼ਤਾ ਹੁੰਦਾ ਹੈ ਆਪਣੇ ਮਾਂ-ਪਿਓ ਤੋਂ ਬਾਅਦ, ਉਹ ਪਤੀ ਤੇ ਪਤਨੀ ਦੇ ਰਿਸ਼ਤੇ ਨੂੰ ਸਭ ਤੋਂ ਪਵਿੱਤਰ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਆਪਾਂ ਆਪਣੀਆਂ ਸਾਰੀਆਂ ਗੱਲਾਂ ਸ਼ੇਅਰ ਕਰਦੇ ਹਾਂ, ਦੁੱਖ ਸੁੱਖ ਸਾਂਝਾ ਹੁੰਦਾ ਆ।
ਪਤੀ ਪਤਨੀ ਨੂੰ ਇੱਕ ਦੂਜੇ ਦੇ ਸਾਰੇ ਰਾਜ ਪਤਾ ਹੁੰਦੇ ਨੇ। ਦੋਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਆ ਕਿ ਕੀ ਨਹੀਂ ਕਰਨਾ, ਕੀ ਕਰਨਾ ਹੈ, ਘਰ ਦਾ ਕੀ ਸਿਸਟਮ ਹੈ, ਤੇ ਉਹਨਾਂ ਨੂੰ ਪਤਾ ਹੁੰਦਾ ਆ ਕਿ ਆਪਣੀ ਜ਼ਿੰਦਗੀ ਦੇ ਆਖਰੀ ਮੰਜ਼ਿਲ ਤੱਕ ਅਸੀਂ ਇਕੱਠਿਆਂ ਨੇ ਜ਼ਿੰਦਗੀ ਜਿਉਣੀ ਹੈ। ਪਰ ਹੁਣ ਕੁਝ ਸਮੇਂ ਤੋਂ ਇਹੋ ਜਿਹੇ ਰੁਝਾਨ ਵੱਧਦੇ ਆ ਰਹੇ ਨੇ, ਇਦਾਂ ਦੀਆਂ ਘਟਨਾਵਾਂ ਹੁੰਦੀਆਂ ਆ ਰਹੀਆਂ ਨੇ। ਇਦਾਂ ਦੇ ਘਟੀਆ ਲੋਕਾਂ ਨੇ ਪਵਿੱਤਰ ਰਿਸ਼ਤਿਆਂ ਨੂੰ ਵੀ ਤਾਰ-ਤਾਰ ਕਰਕੇ ਰੱਖ ਦਿੱਤਾ ਆ। ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਵਿਸ਼ਵਾਸ ਕਰੀਏ ਤਾਂ ਕਰੀਏ ਕੀਹਤੇ, ਕੀ ਕਰੀਏ ਕੀ ਨਾ ਕਰੀਏ। ਇੱਕ ਤੋਂ ਬਾਅਦ ਇੱਕ ਜਦ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਲੋਕਾਂ ਦੇ ਵਿੱਚ ਡਰ ਪੈਦਾ ਹੋਣਾ ਇਹ ਸੁਭਾਵਿਕ ਗੱਲ ਹੈ, ਕਿਉਂਕਿ ਇਹ ਤਾਂ ਹੁਣ ਸਾਫ਼ ਹੋ ਗਿਆ ਕਿ ਨਾ ਤਾਂ ਇਹ ਕੋਈ ਪਹਿਲੀ ਘਟਨਾ ਆ ਤੇ ਨਾ ਹੀ ਇਹ ਘਟਨਾ ਆਖਰੀ ਹੋਣ ਵਾਲੀ ਹੈ। ਇਹ ਕੇਸ ਦੇ ਵਿੱਚ ਹੋਰ ਵੀ ਖੁਲਾਸੇ ਹੋਏ ਨੇ। ਇੱਕ ਮੁਖਬਰ ਜਿਹਨੇ ਪੁਲਿਸ ਨੂੰ ਇਤਲਾਹ ਦਿੱਤੀ ਤੇ ਫਿਰ ਪੁਲਿਸ ਵਾਲਿਆਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਤੇ ਇਸ ਕੇਸ ਦੀ ਤਹਿ ਤੱਕ ਪਹੁੰਚੇ। ਉਹਨਾਂ ਨੇ ਦੱਸਿਆ ਕਿ ਇਸ ਜਤਿੰਦਰ ਕੌਰ ਨੇ ਇੱਕ ਔਰਤ ਦੇ ਨਾਲ ਕੰਟੈਕਟ ਕੀਤਾ ਤੇ ਉਹਨੂੰ ਇਹਨੇ 1 ਲੱਖ ਡਾਲਰ ਦੇਣ ਦੀ ਪੇਸ਼ਕਸ਼ ਕੀਤੀ ਤੇ ਇਹਨੇ ਉਸ ਔਰਤ ਨੂੰ ਕਿਹਾ ਕਿ ਤੂੰ ਮੇਰੇ ਬॉयਫ੍ਰੈਂਡ ਜਾਣੀ ਕਿ ਢਿੱਲੋਂ ਦੇ ਨਾਲ ਵਿਆਹ ਕਰਾ ਲੈ। ਪਰ ਉਸ ਔਰਤ ਨੇ ਇਹਦੀ ਪੈਸਿਆਂ ਦੀ ਪੇਸ਼ਕਸ਼ ਠੁਕਰਾ ਦਿੱਤੀ ਸੀ ਤੇ ਜਤਿੰਦਰ ਕੌਰ ਨੇ ਉਹਨੂੰ ਇਹ ਵੀ ਕਿਹਾ ਸੀ ਕਿ ਤੂੰ ਆਪਣੇ ਨਾਮ ਤੇ ਐਡਰੈਸ ਤੇ ਮੈਨੂੰ ਇੱਕ ਸਿਮ ਲੈ ਕੇ ਦੇ। ਇਸ ਤੋਂ ਇਲਾਵਾ ਜਤਿੰਦਰ ਕੌਰ ਨੇ ਉਹਨੂੰ ਕਿਹਾ ਸੀ ਕਿ ਤੂੰ ਇੱਕ CDR licence ਬਣਾ ਦੇ। CDR licence Jatinder Kaur ਦੇ ਆਸ਼ਿਕ ਜਸਵਿੰਦਰ ਸਿੰਘ ਢਿੱਲੋਂ ਦਾ। ਬਦਲੇ ਵਿੱਚ ਜਤਿੰਦਰ ਕੌਰ ਉਹਨੂੰ ਕਾਫੀ ਪੈਸਿਆਂ ਦੀ ਪੇਸ਼ਕਸ਼ ਕਰ ਰਹੀ ਸੀ, ਪਰ ਉਸ ਔਰਤ ਨੇ ਇਹਦੀ ਇਹ ਪੇਸ਼ਕਸ਼ ਠੁਕਰਾ ਦਿੱਤੀ ਸੀ। ਸੋ ਹੌਲੀ-ਹੌਲੀ ਕੜੀ ਦੇ ਨਾਲ ਕੜੀ ਜੁੜਦੀ ਗਈ ਤੇ ਫਿਰ ਜੋ ਇਸ ਔਰਤ ਦਾ ਪਤੀ ਸੀ ਮ੍ਰਿਤਕ, ਉਹਦੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉਹਦੇ ਪਰਿਵਾਰ ਨੇ ਵੀ ਦੱਸਿਆ ਤੇ ਉਹਦੀ ਬੇਟੀ ਨੇ ਸਾਹਮਣੇ ਆ ਕੇ ਦੱਸਿਆ ਆ ਕਿ ਮੇਰੀ ਮਾਂ ਮੇਰੇ ਫਾਦਰ ਸਾਹਿਬ ਨੂੰ ਥ੍ਰੈਟ ਕਰਦੀ ਸੀ, ਉਹ ਉਹਨੂੰ ਧਮਕੀਆਂ ਦਿੰਦੀ ਸੀ। ਸੋ ਪੁਲਿਸ ਵਾਲਿਆਂ ਵੱਲੋਂ ਹੁਣ ਜਤਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਕੇਸ ਤੋਂ ਸਾਰਾ ਪਰਦਾ ਚੁੱਕਿਆ ਗਿਆ ਆ ਕਿ ਮਰਡਰ ਕਿਉਂ ਹੋਇਆ, ਕਿਵੇਂ ਹੋਇਆ ਤੇ ਕੀਹਤੋਂ ਕਰਵਾਇਆ ਗਿਆ। ਇਹਦੇ ਪਿੱਛੇ ਮਾਸਟਰਮਾਈਂਡ ਮ੍ਰਿਤਕ ਦੀ ਆਪਣੀ ਪਤਨੀ ਸੀ, ਜਿਹਨੇ ਆਪਣੇ ਹੀ ਪਤੀ ਦੀ ਜਾਨ ਲੈ ਲਈ। ਇੱਥੇ ਸਾਰੇ ਸੋਚਣ ਤੇ ਮਜਬੂਰ ਹੋ ਗਏ ਕਿ ਆਖਰ ਉਸ ਦਾ ਕੀ ਕਸੂਰ ਸੀ ਜਿਹਨੂੰ ਇਹਨੇ ਜਾਨੋਂ ਹੀ ਮਾਰਤਾ। ਜਦ ਇਹ ਆਪਣੇ ਪਤੀ ਤੋਂ ਅਲੱਗ ਰਹਿਣ ਲੱਗੀ ਸੀ, ਇਹ ਆਪਣੇ ਬॉयਫ੍ਰੈਂਡ ਦੇ ਨਾਲ ਰਹਿ ਰਹੀ ਸੀ, ਜਦ ਕਿ ਇਹਦਾ ਇੱਕ ਹੋਰ ਵਿਆਹ ਕਰਾਇਆ ਹੋਇਆ ਸੀ। ਫਿਰ ਇਹਨੂੰ ਕੀ ਲੋੜ ਪੈ ਗਈ ਸੀ ਇੱਥੇ ਉਹਦੀ ਜਾਨ ਲੈਣ ਦੀ? ਸੋ ਲੋਕ ਬਹੁਤ ਜ਼ਿਆਦਾ ਦੁਖੀ ਨੇ ਇਸ ਘਟਨਾ ਦੇ ਪਿੱਛੇ ਦੀ ਸੱਚਾਈ ਸਾਹਮਣੇ ਆਉਣ ਤੇ। ਹਾਂ, ਲੋਕਾਂ ਨੂੰ ਇਹ ਸੀ ਕਿ ਘਟਨਾ ਵਾਪਰੀ, ਗ੍ਰਿਫਤਾਰੀ ਵੀ ਹੋ ਗਈ ਸੀ। ਲੋਕਾਂ ਨੂੰ ਇਹੀ ਲੱਗਦਾ ਸੀ ਕਿ ਅਸਲੀ ਜੋ ਆਰੋਪੀ ਹੈ ਉਹ ਪੁਲਿਸ ਦੇ ਹੱਥ ਆ ਚੁੱਕਿਆ ਹੈ, ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪਰ ਨਹੀਂ, ਜੋ ਅਸਲੀ ਮਾਸਟਰਮਾਈਂਡ ਸੀ, ਜੋ ਅਸਲੀ ਮੁਜਰਮ ਸੀ, ਉਹ ਪੁਲਿਸ ਦੇ ਹੱਥ ਹੁਣ ਆਇਆ ਆ। ਇਹਦੇ ਬਾਰੇ ਪਤਾ ਲੱਗਣ ਤੇ ਲੋਕਾਂ ਦੇ ਹੋਸ਼ ਉੱਡ ਗਏ ਨੇ। ਲੋਕ ਸੋਚਣ ਤੇ ਮਜਬੂਰ ਹੋ ਗਏ ਨੇ ਕਿ ਆਖਿਰ ਇੱਕ ਪਤਨੀ ਹੀ ਐਦਾਂ ਕਿਵੇਂ ਕਰ ਸਕਦੀ ਹੈ? ਕਿੱਦਾਂ ਯਾਰ ਕੋਈ ਕਿਸੇ ਦੀ ਜਾਨ ਲੈ ਸਕਦਾ ਹੈ? ਸਮਝ ਤੋਂ ਬਾਹਰ ਕੰਮ ਹੋਇਆ ਪਿਆ ਆ, ਸੱਚੀਓ ਹੀ ਕਲਯੁਗ ਆਇਆ ਹੋਇਆ। ਸਮਝ ਨਹੀਂ ਆ ਰਹੀ ਕਿ ਕਿਹਦੇ ਤੇ ਯਕੀਨ ਕਰੀਏ ਤੇ ਕਿਹਦੇ ਤੇ ਨਾ ਕਰੀਏ। ਜਿਹੜੇ ਬੰਦੇ ਇਦਾਂ ਦੇ ਕਾਂਡ ਕਰਦੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਸਾਰਾ ਕੁਝ ਸਾਹਮਣੇ ਰੱਖ ਦੂਗੀ ਕਿ ਆਖਿਰ ਕੀ ਵਜ੍ਹਾ ਸੀ, ਇਹਨਾਂ ਨੇ ਇਹ ਕਦਮ ਕਿਉਂ ਚੱਕਿਆ? ਇਹਨਾਂ ਨੇ ਕਿਉਂ ਸੋਚਿਆ ਕਿ ਉਸ ਇਨਸਾਨ ਦਾ ਮਰਡਰ ਕੀਤਾ ਜਾਵੇ ਜਿਹੜਾ ਪਹਿਲਾਂ ਹੀ ਇਸ ਔਰਤ ਤੋਂ ਅਲੱਗ ਰਹਿ ਰਿਹਾ ਸੀ? ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਐਦਾਂ ਦੀ ਔਰਤ ਜਾਂ ਐਦਾਂ ਦੇ ਇਨਸਾਨ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ? ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।